ਸੋ ਇਹ ਆ ਕਤੀਰਾ ਗੂੰਦ, ਇਹ ਛੋਟੇ ਛੋਟੇ ਪੱਥਰ ਹੁੰਦੇ ਆ। ਇੱਕ ਹੁੰਦੀ ਆ ਗੂੰਦਾਂ, ਉਹ ਹੋਰ ਚੀਜ਼ ਹੁੰਦੀ ਆ, ਇਹ ਹੁੰਦੀ ਆ ਕਤੀਰਾ ਗੂੰਦ। ਇਹ ਠੰਡੀ ਹੁੰਦੀ ਆ, ਇਹ ਸ਼ਰਬਤ ਵਗੈਰਾ, ਫਲੂਦਾ ਵਗੈਰਾ ਵਿੱਚ ਪਾ ਕੇ ਖਾਧੀ ਜਾਂਦੀ ਆ। ਇਹ ਆ ਚੀਆ ਸੀਡਸ ਤੇ ਇਹ ਵੀ ਜਿਹੜੇ ਠੰਡੇ ਹੁੰਦੇ ਆ। ਸੋ ਦੋਨਾਂ ਦਾ ਮੈਂ ਇੱਕ ਇੱਕ ਚਮਚ ਜਿਹੜਾ ਆ ਉਹ ਕੌਲੀ ਵਿੱਚ ਪਾ ਦਿੱਤਾ ਆ ਤੇ ਇਹਨੂੰ ਜਿਹੜਾ ਆ ਉਹ ਭਿਉਣਾ ਆ। ਸੋ ਮੈਂ ਦੋਨਾਂ ਕੌਲੀਆਂ ਦੇ ਵਿੱਚ ਜਿਹੜਾ ਉੱਪਰ ਤੱਕ ਪਾਣੀ ਭਰ ਦਿੱਤਾ ਆ, ਕਿਉਂਕਿ ਇਹ ਜਿਹੜੀਆਂ ਆ ਫੁੱਲ ਜਾਂਦੀਆਂ ਆ ਤੇ ਫੁੱਲ ਕੇ ਜਿਹੜਾ ਆ ਕਾਫੀ ਮਤਲਬ ਕਿ ਸਾਈਜ਼ ਵਿੱਚ ਵੱਡੇ ਹੋ ਜਾਂਦੇ ਆ। ਸੋ ਦੋਨਾਂ ਨੂੰ ਜਿਹੜਾ ਉਹ ਢੱਕ ਦੇਵਾਂਗੇ ਤੇ ਬਹੁਤ ਹੀ ਜਲਦੀ ਜਿਹੜਾ ਆ ਇਹ ਪਾਣੀ ਨੂੰ ਸੋਕ ਕਰ ਦਿੰਦੀਆਂ ਆ ਤੇ ਫੁੱਲ ਜਾਂਦੀਆਂ ਆ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. I hope ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਸੋ ਹੁਣੇ ਮੈਂ ਜਿਹੜਾ ਆ ਉਹ ਕਤੀਰਾ ਗੂੰਦ ਤੇ ਚੀਆ ਸੀਡਸ ਜਿਹੜੇ ਭਿਉਂ ਕੇ ਆਈ ਆ, ਜਿਵੇਂ ਕਿ ਤੁਸੀਂ ਵੇਖ ਹੀ ਲਿਆ ਆ। ਇਸ ਵਾਰ ਜਿਹੜੀ ਗਰਮੀ ਆ, ਅਪ੍ਰੈਲ ਦੇ ਮਹੀਨੇ ਵਿੱਚ ਤੇ ਇੱਦਾਂ ਸੀਗਾ ਕਿ ਬਹੁਤ ਜ਼ਿਆਦਾ ਗਰਮੀ ਆ ਜਾਣੀ ਆ, ਬਟ ਅਪ੍ਰੈਲ ਦਾ ਮਹੀਨਾ ਵਿਸਾਖੀ ਤੋਂ ਬਾਅਦ ਜਿਹੜਾ ਵਿਸਾਖੀ ਦੇ ਲਾਗੇ ਜਿਹੇ ਜਿਹੜੀ ਉਹ ਬਾਰਿਸ਼ ਹੋਈ ਸੀਗੀ, ਉਸ ਤੋਂ ਬਾਅਦ ਜਿਹੜਾ ਮਤਲਬ ਕਿ ਠੰਡਾ ਹੀ ਮੌਸਮ ਚੱਲ ਰਿਹਾ ਆ। ਦੁਪਹਿਰੇ ਗਰਮੀ ਹੁੰਦੀ ਆ ਬਟ ਇੰਨੀ ਜ਼ਿਆਦਾ ਨਹੀਂ ਹੁੰਦੀ। ਤੇ ਹੁਣ ਜਿਵੇਂ ਕਿ ਮਈ ਦੀ ਅੱਜ 8 ਤਰੀਕ ਹੋ ਗਈ ਆ, 8 ਮਈ ਹੋ ਗਈ ਆ, ਤੇ ਅੱਜ ਵੀ ਸਵੇਰੇ ਜਿਹੜਾ ਬੱਦਲ ਹੋਇਆ ਸੀਗਾ। ਤੇ ਵੈਸੇ ਤੇ ਬੱਚੇ ਵਗੈਰਾ ਤੇ ਚਲੋ ਠੰਡਾ ਪਾਣੀ ਪੀਣ ਲੱਗ ਗਏ ਆ, ਬਟ ਮੈਂ ਨਹੀਂ ਪੀਂਦੀ, ਕਿਉਂਕਿ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਮੇਰੀ ਸਿਹਤ ਠੀਕ ਨਹੀਂ ਸੀਗਾ, ਲੀਵਰ ਫੈਟੀ ਆਇਆ ਸੀਗਾ, ਜਿਹਦੇ ਕਰਕੇ ਮੈਂ ਹਾਲੇ ਜ਼ਿਆਦਾ ਨਾ ਤੇ ਠੰਡਾ ਪਾਣੀ ਪੀਂਦੀ ਹਾਂ ਜਾਂ ਮਤਲਬ ਕਿ ਹਾਲੇ ਮੇਰਾ ਪਰਹੇਜ਼ ਹੀ ਚੱਲਦਾ ਪਿਆ ਆ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ। ਤੇ ਇਸ ਕਰਕੇ ਮੈਂ ਕੋਈ ਵੀ ਜਿਹੜੀਆਂ ਰੈਸਪੀਜ਼ ਅਸੀਂ ਬਣਾਉਣੀਆਂ ਆ, ਉਹ ਅਸੀਂ ਮਤਲਬ ਕਿ ਘਰ ਵਿੱਚ ਹੀ ਖਾਣੀਆਂ ਨਾ, ਆਪ ਹੀ ਖਾਣੀਆਂ। ਇਸ ਕਰਕੇ ਮੈਂ ਜ਼ਿਆਦਾ ਕੋਈ ਰੈਸਪੀ ਗਰਮੀ, ਸਮਰ ਸੀਜ਼ਨ ਦੇ ਨਾਲ ਰਿਲੇਟਡ ਜਿਹੜੀ ਉਹ ਸ਼ੇਅਰ ਨਹੀਂ ਕੀਤੀ। ਮੈਂ ਸੋਚਿਆ ਕਿ ਚਲੋ ਅੱਜ ਤੁਹਾਡੇ ਨਾਲ ਇੱਕ ਸੀਜ਼ਨਲ ਜਿਹੜੀ ਸਮਰ ਸੀਜ਼ਨ ਦੇ ਨਾਲ ਜਿਹੜੀ ਸਮਰ ਦੀ ਇੱਕ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਸੋ ਇਸੇ ਕਰਕੇ ਮੈਂ ਜਿਹੜਾ ਕਤੀਰਾ ਗੂੰਦ ਤੇ ਚੀਆ ਸੀਡਸ ਜਿਹੜੇ ਉਹ ਭਿਉਂ ਕੇ ਆਈ ਹਾਂ। ਸੋ ਜਿਵੇਂ ਕਿ ਅੱਜ 8 ਮਈ ਆ ਤੇ ਕੱਲ੍ਹ ਸੀਗੀ 7 ਮਈ। ਸੋ 7 ਮਈ ਨੂੰ ਸੀਗਾ ਮੌਕ ਡਰਿਲ। ਤੇ ਮੈਂ ਨਾ ਪਹਿਲਾਂ ਇਸ ਚੀਜ਼ ਨੂੰ, ਸਾਰੇ ਜਣੇ ਕਹਿੰਦੇ ਪਏ ਸੀਗੇ ਕਿ ਜੰਗ ਲੱਗ ਜਾਣੀ, ਜੰਗ ਲੱਗ ਜਾਣੀ, ਜੰਗ ਲੱਗ ਜਾਣੀ, ਪਰ ਇੱਕ ਪਰਮਾਤਮਾ ਦੇ ਉੱਤੇ ਭਰੋਸਾ ਸੀਗਾ ਕਿ ਸ਼ਾਇਦ ਇਹ ਸਿਰਫ ਇੱਕ ਨਹੀਂ ਲੱਗਣੀ, ਹੈ ਨਾ। ਤੇ ਕੱਲ੍ਹ ਜਦੋਂ ਮੈਂ ਸਵੇਰੇ 7 ਮਈ ਜਦੋਂ ਸਵੇਰੇ ਮੈਂ ਉੱਠੀ ਤੇ ਮੇਰਾ ਬੇਟਾ ਜਦੋਂ ਸਕੂਲ ਗਿਆ, ਮੈਂ ਪਾਠ ਕੀਤਾ, ਪਾਠ ਕਰਕੇ ਮੈਂ ਅਰਦਾਸ ਕਰਦੀ ਪਈ ਸੀ ਤੇ ਉਹ ਥੋੜ੍ਹੀ ਦੇਰ ਬਾਅਦ ਨਾ ਘਰ ਵਾਪਸ ਆ ਗਿਆ। ਤੇ ਮੈਂ ਕਿਹਾ, "ਤੂੰ ਘਰ ਕਿਉਂ ਵਾਪਸ ਆ ਗਿਆ?" ਕਹਿੰਦਾ ਕਿ ਮੰਮਾ, ਸਕੂਲ ਜਿਹੜੇ ਆ ਉਹ ਕਹਿੰਦੇ ਆ ਕਿ ਤੁਸੀਂ, ਬੱਚੇ ਸਾਰੇ ਘਰ ਜਾਈ ਜਾ ਰਹੇ ਸੀਗੇ, ਕਹਿੰਦੇ ਆ ਕਿ ਲੜਾਈ ਲੱਗ ਗਈ ਆ, ਜੰਗ ਲੱਗ ਗਈ ਆ। ਤੇ ਬਹੁਤ ਜ਼ਿਆਦਾ ਸਰਪ੍ਰਾਈਜ਼ ਹੋਏ ਕਿਉਂਕਿ 8, 8:30 ਵਜੇ ਦਾ ਟਾਈਮ ਸੀਗਾ ਤੇ ਜਦੋਂ ਟੀਵੀ ਲਗਾ ਕੇ ਵੇਖਿਆ ਤੇ ਪਤਾ ਲੱਗਾ ਕਿ ਸਕੂਲ ਜਿਹੜੇ ਆ ਉਹ 72 ਘੰਟੇ ਵਾਸਤੇ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਆ, ਜਿਵੇਂ ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ। ਚਲੋ ਫਿਰ ਵੀ ਕਿਹਾ ਕਿ ਚਲੋ ਕੋਈ ਨਹੀਂ, ਅੱਜ ਮਨ ਸ਼ਾਂਤ ਹੀ ਆ ਤੇ ਇਹੀ ਸੀਗਾ ਕਿ ਚਲੋ ਅੱਜ ਮੌਕ ਡਰਿਲ ਹੋਣੀ ਆ, ਸਿਰਫ ਉਹਨਾਂ ਨੇ ਸਾਨੂੰ ਇੱਕ ਰਿਹਰਸਲ ਹੀ ਕਰਾਉਣੀ ਆ ਕਿ ਅਗਰ ਜੰਗ ਲੱਗਦੀ ਆ ਤੇ ਸਾਨੂੰ ਆਪਣੇ ਬਚਾਅ ਵਾਸਤੇ ਕੀ ਕੁਝ ਕਰਨਾ ਚਾਹੀਦਾ ਆ। ਤੇ ਅਗਰ ਜੰਗ ਜਦੋਂ ਵੀ ਲੱਗਦੀ ਆ ਜਾਂ ਕੋਈ ਕੁਦਰਤੀ ਆਫਤ ਆਉਂਦੀ ਆ ਨਾ, ਉਸ ਟਾਈਮ ਦੇ ਉੱਤੇ ਅਗਰ ਸਾਨੂੰ ਗੌਰਮੈਂਟ ਜਦੋਂ ਸਾਨੂੰ ਜਿਵੇਂ ਹੂਟਰ ਵੱਜਦੇ ਆ, ਸਾਨੂੰ ਉਸ ਟਾਈਮ ਦੇ ਉੱਤੇ ਕੀ ਕਰਨਾ ਚਾਹੀਦਾ ਆ। ਬਟ ਜਦੋਂ 3 ਵਜੇ ਨਾ, ਕੋਈ 2:30, 3 ਵਜੇ ਦਾ ਟਾਈਮ ਹੋਇਆ ਤੇ ਉਸ ਟਾਈਮ ਦੇ ਉੱਤੇ ਥੋੜ੍ਹਾ ਜਿਹਾ ਨਾ 80% ਮੈਨੂੰ ਇਹ ਸੀਗਾ ਕਿ ਕੁਛ ਨਹੀਂ ਹੋਣਾ, ਬਟ 20% ਮੈਨੂੰ ਇਹ ਸੀਗਾ ਕਿ ਹਾਂ, ਕੁਛ ਹੋ ਵੀ ਸਕਦਾ ਆ। ਤੇ ਇਹ ਤਾਂ ਕਨਫਰਮ ਹੋ ਗਿਆ ਸੀਗਾ ਕਿ ਚਲੋ ਇੱਧਰੋਂ ਮਤਲਬ ਕਿ ਸਟਾਰਟਿੰਗ ਹੋ ਚੁੱਕੀ ਆ। ਜਦੋਂ ਬੱਚੇ ਬਾਹਰ ਗਏ ਨਾ, ਉਹਨਾਂ ਨੇ ਦੇਖਿਆ ਕਿ ਬਾਹਰ ਦੁਕਾਨਾਂ ਦੇ ਉੱਤੇ ਬਹੁਤ ਜ਼ਿਆਦਾ ਰਸ਼ ਆ, ਲੋਕਾਂ ਨੇ ਬਹੁਤ ਜ਼ਿਆਦਾ ਰਾਸ਼ਨ ਜਿਹੜਾ ਆ ਉਹ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਆ। ਤਾਂ ਉਸ ਟਾਈਮ ਦੇ ਉੱਤੇ ਥੋੜ੍ਹਾ ਜਿਹਾ ਮਨ ਵਿੱਚ ਨਾ ਖੌਫ ਜਿਹਾ ਆਉਣਾ ਸ਼ੁਰੂ ਹੋ ਗਿਆ ਤੇ ਫਿਰ ਮੈਂ ਵੀ ਜਿਹੜਾ ਆ ਉਹ ਰਾਸ਼ਨ ਥੋੜ੍ਹਾ ਬਹੁਤਾ ਮੰਗਾਇਆ, ਜ਼ਿਆਦਾ ਨਹੀਂ ਮੰਗਾਇਆ, ਸਿਰਫ ਉਹੀ ਚੀਜ਼ਾਂ ਮੰਗਾਈਆਂ ਜਿਹੜੀਆਂ ਕਿ ਜ਼ਰੂਰਤ, ਜਿਹੜੀਆਂ ਘਰ ਵਿੱਚ ਖਤਮ ਹੋ ਚੁੱਕੀਆਂ ਸੀਗੀਆਂ। ਕਿਉਂਕਿ ਇੰਨਾ ਰਾਸ਼ਨ ਇਕੱਠਾ ਕਰਨ ਦਾ ਕੋਈ ਫਾਇਦਾ ਵੀ ਨਹੀਂ ਆ, ਕਿਉਂਕਿ ਜਦੋਂ ਲੋਕਡਾਊਨ ਲੱਗਾ ਸੀ ਨਾ, ਉਦੋਂ ਜਦੋਂ ਅਸੀਂ ਰਾਸ਼ਨ ਇਕੱਠਾ ਕੀਤਾ ਸੀ ਨਾ, ਸਾਡਾ ਆਟਾ ਜਿਹੜਾ ਖਰਾਬ ਹੋ ਗਿਆ ਸੀ। ਹਾਲਾਂਕਿ ਅਸੀਂ ਇੰਨਾ ਆਟਾ ਇਕੱਠਾ ਨਹੀਂ ਕੀਤਾ ਸੀਗਾ ਤੇ ਸਿਰਫ ਇੱਕ, ਮਤਲਬ ਕਿ ਜਿਵੇਂ ਕਿ ਇੱਕ ਬੋਰੀ ਅਸੀਂ ਡਰਮ ਵਿੱਚ ਪਾ ਲਈ ਸੀ ਤੇ ਇੱਕ ਬੋਰੀ ਜਿਹੜੀ ਐਕਸਟਰਾ ਲਿਆਂਦੀ ਸੀਗੀ 20 ਕਿਲੋ ਦੀ, ਤੇ ਉਹਦੇ ਵਿੱਚ ਜਿਹੜੀਆਂ ਸੁੰਡੀਆਂ ਪੈ ਗਈਆਂ ਸੀ, ਕਿਉਂਕਿ ਉਦੋਂ ਵੀ ਇਹੀ ਟਾਈਮ ਸੀਗਾ, ਅਪ੍ਰੈਲ ਦਾ ਹੀ ਮਹੀਨਾ ਸੀ, ਅਪ੍ਰੈਲ ਮਈ ਦਾ। ਸੋ ਇਸ ਕਰਕੇ ਜਿਹੜਾ ਜ਼ਿਆਦਾ ਰਾਸ਼ਨ ਇਕੱਠਾ ਕਰਨ ਨੂੰ ਦਿਲ ਨਹੀਂ ਕੀਤਾ, ਸਿਰਫ ਉਹੀ ਚੀਜ਼ਾਂ ਮੰਗਾਈਆਂ ਜਿਹੜੀਆਂ ਘਰ ਵਿੱਚ ਖਤਮ ਹੋ ਚੁੱਕੀਆਂ ਸੀਗੀਆਂ। ਫਿਰ ਰਾਤ ਨੂੰ ਜਿਹੜਾ ਆ ਉਹ ਬਲੈਕ ਆਊਟ ਹੋਇਆ, 15 ਕੁ ਮਿੰਟ ਵਾਸਤੇ ਬਲੈਕ ਆਊਟ ਹੋਇਆ, ਬਟ 12 ਵਜੇ, 10:30 ਵਜੇ ਬਲੈਕ ਆਊਟ ਹੋਇਆ 15 ਮਿੰਟ ਵਾਸਤੇ। ਤੇ ਫਿਰ ਅਸੀਂ 10, 11:30, 11:45 ਵਜੇ ਅਸੀਂ ਸੌ ਗਏ ਸੀਗੇ। ਜਦੋਂ ਵੱਜੇ ਨਾ 2, ਅਚਾਨਕ ਹੀ ਮੈਨੂੰ ਫੋਨ ਆਇਆ ਕਿ ਮੇਰੇ ਮਾਮਾ ਜੀ ਦਾ ਮੈਨੂੰ ਫੋਨ ਆਇਆ। ਮੈਂ ਸੋਚਿਆ ਕਿ ਅਲਾਰਮ ਵੱਜਦਾ ਪਿਆ। ਮੈਂ ਉੱਠੀ, ਉੱਠ ਕੇ ਮੈਂ ਫਟਾਫਟ ਉਹਨਾਂ ਦਾ ਫੋਨ ਸੁਣਿਆ ਤੇ ਉਹ ਮੈਨੂੰ ਕਹਿੰਦੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਨਾ ਬਲਾਸਟ ਹੁੰਦੇ ਪਏ ਆ ਤੇ ਤੂੰ ਆਵਾਜ਼ ਸੁਣੀ? ਮੈਂ ਕਿਹਾ ਨਹੀਂ, ਮੈਂ ਨਹੀਂ ਸੁਣੀ, ਕਿਉਂਕਿ ਮੈਂ ਤਾਂ ਬਹੁਤ ਜ਼ਿਆਦਾ ਗੂੜ੍ਹੀ ਨੀਂਦ ਵਿੱਚ ਸੁੱਤੀ ਹੋਈ ਸੀਗੀ। ਤੇ ਉਹ ਕਹਿੰਦੇ ਕਿ ਨਹੀਂ, ਇਸ ਤਰ੍ਹਾਂ ਹੋਏ ਆ, ਬਹੁਤ ਜ਼ੋਰ ਦੀ ਆਵਾਜ਼ ਆਈ ਆ। ਫਿਰ ਅਸੀਂ ਜਿਹੜਾ ਲਾਈਟ ਇੱਕਦਮ ਚਲੇ ਗਈ, ਫਿਰ ਬਲੈਕ ਆਊਟ ਹੋ ਗਿਆ। ਥੋੜ੍ਹਾ ਜਿਹਾ ਮਨ ਵਿੱਚ ਹੋਰ ਡਰ ਆ ਗਿਆ ਕਿ ਮੈਂ ਥੋੜ੍ਹਾ ਜਿਹਾ ਡਰ ਗਈ ਸੀਗੀ, ਮੇਰਾ ਸਰੀਰ ਥੋੜ੍ਹਾ ਕੰਬਣ ਲੱਗ ਗਿਆ ਕਿ ਵਾਕਈ ਜੰਗ ਲੱਗ ਗਈ ਆ।
ਤੇ ਫਿਰ ਚਲੋ ਵਾਹਿਗੁਰੂ ਦੇ ਅੱਗੇ, ਵਾਹਿਗੁਰੂ ਹੀ ਸਾਰਾ ਕੁਝ ਕਰਨ ਵਾਲਾ, ਅਸੀਂ ਕੁਛ ਨਹੀਂ ਕਰ ਸਕਦੇ, ਹੈ ਨਾ। ਅਗਰ ਜੰਗ ਲੱਗਣੀ ਆ ਤੇ ਲੱਗ ਕੇ ਹੀ ਰਹਿਣੀ ਆ, ਤੇ ਅਗਰ ਨਹੀਂ ਲੱਗਣੀ ਤਾਂ ਨਹੀਂ ਲੱਗਣੀ, ਪਰਮਾਤਮਾ ਦੇ ਹੱਥ ਵੱਸ ਹੀ ਆ ਸਾਰਾ ਕੁਛ। ਫਿਰ ਅਸੀਂ ਸੋ ਗਏ, 3, 3:15 ਵਜੇ ਮੈਂ ਸੁੱਤੀ। ਫਿਰ 6:30 ਵਜੇ ਉੱਠੀ ਸਵੇਰੇ। ਫਿਰ ਪਤਾ ਲੱਗਾ ਕਿ ਇਹ ਇੱਕ ਰਿਹਰਸਲ ਹੀ ਸੀਗੀ ਜਿਹੜੀ ਕਿ ਪ੍ਰਸ਼ਾਸਨ ਨੇ ਕੀਤੀ ਸੀਗੀ। ਹੁਣ ਰਿਐਲਿਟੀ ਤੇ ਸਾਨੂੰ ਪਤਾ ਨਹੀਂ ਆ, ਬਟ ਮਨ ਵਿੱਚ ਖੌਫ ਥੋੜ੍ਹਾ ਜਿਹਾ ਵੱਧ ਗਿਆ ਆ। ਜਿਵੇਂ ਕਿ ਹੁਣ ਸ਼ਾਮ ਦੁਪਹਿਰ ਦਾ ਟਾਈਮ ਆ ਤੇ ਹੁਣ ਜਿੰਨੀਆਂ ਜ਼ਿਆਦਾ ਅਸੀਂ ਨਿਊਜ਼ ਵੇਖ ਰਹੇ ਹਾਂ ਜਾਂ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਖਬਰ ਆ ਰਹੀ ਆ ਨਾ, ਤੇ ਡਰ ਜਿਹੜਾ ਥੋੜ੍ਹਾ ਜਿਹਾ ਵੱਧਦਾ ਜਾ ਰਿਹਾ ਆ। ਸੋ ਅਸੀਂ ਤੇ ਚਾਹੁੰਦੇ ਹਾਂ no war, only peace, but ਇਹ ਤੇ ਵਾਹਿਗੁਰੂ ਦੇ ਹੱਥ ਹੀ ਆ ਨਾ ਹੁਣ ਕਿ ਵਾਰ ਲੱਗਣੀ ਆ ਕਿ ਨਹੀਂ ਲੱਗਣੀ। ਪਰ ਇਹਦੇ ਵਿੱਚ ਨੁਕਸਾਨ ਕਿਹਨਾਂ ਦਾ ਹੋਣਾ ਆ? ਸਿਰਫ ਆਮ ਜਨਤਾ ਦਾ। ਦੋਨੋਂ ਸਾਈਡ ਦੇ ਉੱਤੇ, ਦੋਨੋਂ ਦੇਸ਼ਾਂ ਦੀ ਜਿਹੜੀ ਆਮ ਜਨਤਾ ਨਾ, ਉਹਦਾ ਹੀ ਨੁਕਸਾਨ ਹੋਣਾ ਆ। ਇਸ ਕਰਕੇ ਲੜਾਈ ਕਦੇ ਵੀ ਜਿਹੜੀ ਆ, ਉਹ ਕਿਸੇ ਪ੍ਰੋਬਲਮ ਦਾ ਹੱਲ ਨਹੀਂ ਆ। ਲੜਾਈ ਸਿਰਫ ਲੜਾਈ ਆ, ਜੋ ਕਿ ਹਮੇਸ਼ਾ ਹੀ ਨੁਕਸਾਨ ਕਰਦੀ ਆ। ਸੋ ਅਸੀਂ ਕੁਛ ਕਹਿ ਨਹੀਂ ਸਕਦੇ, ਬਟ ਇਹ ਸਾਰਾ ਕੁਛ ਵਾਹਿਗੁਰੂ ਦੇ ਹੱਥ ਆ। ਕਹਿੰਦੇ ਆ ਨਾ, ਬਾਕੀ ਜਿਵੇਂ ਕਿ ਆਪਾਂ ਕਿੰਨਾ ਕੁ ਸੁਣਦੇ ਸੀਗੇ, ਇੰਝ ਹੋ ਜਾਣਾ, ਇੰਝ ਹੋ ਜਾਣਾ, ਇੰਝ ਹੋ ਜਾਣਾ, ਸਿਰਫ ਇੱਕੋ ਗੱਲ ਤੇ ਭਰੋਸਾ ਸੀਗਾ। ਤੇ ਬਹੁਤ ਸਾਰੀਆਂ ਵੀਡੀਓ ਵੇਖਦੇ ਸੀ ਜਿਹਦੇ ਵਿੱਚ ਕਹਿੰਦੇ ਸੀਗੇ ਕਿ ਆਹ ਭਵਿੱਖਬਾਣੀ ਕੀਤੀ ਆ, ਆਹ ਭਵਿੱਖਬਾਣੀ ਕੀਤੀ ਆ, ਆਹ ਭਵਿੱਖਬਾਣੀ ਕੀਤੀ ਆ। ਪਰ ਇੱਕ ਜਦੋਂ ਕਹਿੰਦੇ ਨਾ, ਵਾਹਿਗੁਰੂ ਤੇ ਵੀ ਭਰੋਸਾ ਆ, ਕਹਿੰਦੇ ਆ ਕਿ ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੇ ਸੋਈ। ਸੋ ਹਮੇਸ਼ਾ ਇਹੀ ਸੀਗਾ ਕਿ ਪਰਮਾਤਮਾ ਨੂੰ ਹੀ ਪਤਾ ਆ ਕਿ ਅੱਗੇ ਕੀ ਹੋਣਾ ਆ, ਕਦੋਂ ਦੁਨੀਆ ਖਤਮ ਹੋਣੀ ਆ, ਹੈ ਨਾ। ਇਹ ਸਾਰੀਆਂ ਗੱਲਾਂ ਉਸ ਪਰਮਾਤਮਾ ਨੂੰ ਹੀ ਪਤਾ ਆ ਜਿਹਨੇ ਇਸ ਧਰਤੀ ਨੂੰ ਸਿਰਜਿਆ ਆ। ਸੋ ਚਲੋ, ਪਰਮਾਤਮਾ ਸੁੱਖ ਸ਼ਾਂਤੀ ਰੱਖੇ ਤੇ ਬਾਕੀ ਜੋ ਵੀ ਆ, ਜਿਵੇਂ ਵੀ ਆ, ਉਹ ਤੇ ਪਰਮਾਤਮਾ ਦੇ ਹੱਥ ਹੀ ਆ। ਆਪਣੀ ਲਾਈਫ ਨੂੰ ਜਿਹੜਾ ਆ ਉਹ ਚੜ੍ਹਦੀ ਕਲਾ ਦੇ ਨਾਲ ਜੀਓ। ਬਾਕੀ ਜਦੋਂ ਜੋ ਹੋਣਾ ਆ ਉਹ ਹੈ ਹੋ ਕੇ ਹੀ ਰਹਿਣਾ ਆ, ਅਸੀਂ ਕੁਛ ਨਹੀਂ ਕਰ ਸਕਦੇ। ਜੋ ਵੀ ਹੋਣਾ ਆ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਹੋਣਾ ਆ। ਸੋ ਇਸ ਕਰਕੇ ਜੋ ਵੀ ਆ, ਜਿੰਨਾ ਵੀ ਟਾਈਮ ਆ ਨਾ, ਉਹਨੂੰ ਚੜ੍ਹਦੀ ਕਲਾ ਵਿੱਚ ਜੀਓ। ਸੋ ਇਸੇ ਕਰਕੇ ਜਿਹੜਾ ਆ ਮੈਂ ਵੀ ਅੱਜ ਜਿਹੜੀ ਆ, ਮੈਂ ਕਿਹਾ ਚਲੋ ਰੈਸਪੀ ਬਣਾ ਹੀ ਲੈਂਦੇ ਆ ਤੇ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਹੀ ਦਿੰਦੇ ਆ। ਸੋ ਚਲੋ ਜਿਹੜਾ ਆ ਉਹ ਆਪਾਂ ਅੱਜ ਜਿਹੜੀ ਆ ਇੱਕ ਵਧੀਆ ਜਿਹੀ ਰੈਸਪੀ ਆ ਉਹ ਬਣਾਉਂਦੇ ਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੁਸੀਂ ਵੀ ਜਿਹੜਾ ਆ ਬਣਾ ਕੇ ਜ਼ਰੂਰ ਟਰਾਈ ਕਰਕੇ ਦੇਖਿਓ।
ਸੋ ਇੱਧਰ ਜਿਹੜੇ ਆ ਉਹ ਕਤੀਰਾ ਗੂੰਦ ਤੇ ਚੀਆ ਸੀਡ ਜਿਹੜੇ ਉਹ ਭਿੱਜ ਗਏ ਆ ਤੇ ਮਤਲਬ ਕਿ ਘੰਟੇ ਡੇਢ ਘੰਟੇ ਵਿੱਚ ਭਿੱਜ ਗਏ ਆ। ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕੀਤੀਆਂ ਆ, ਥੋੜ੍ਹਾ ਜਿਹਾ ਜਿਹੜਾ ਆ ਹੋਰ ਕੰਮ ਕੀਤਾ ਆ, ਓਨੀ ਦੇਰ ਵਿੱਚ ਦੋਨੋਂ ਚੀਜ਼ਾਂ ਜਿਹੜੀਆਂ ਬਹੁਤ ਸੋਹਣੀਆਂ ਜਿਹੜੀਆਂ ਫੁੱਲ ਕੇ ਤਿਆਰ ਹੋ ਗਈਆਂ ਆ। ਸੋ ਹੁਣ ਮੈਂ ਲੈ ਲਿਆ ਆ ਇੱਕ ਗਲਾਸ, ਕੱਚ ਦਾ ਗਲਾਸ ਆ। ਤੁਸੀਂ ਸਟੀਲ ਦਾ ਗਲਾਸ ਵੀ ਲੈ ਸਕਦੇ ਹੋ, ਬਟ ਕੱਚ ਦੇ ਗਲਾਸ ਵਿੱਚ ਇਹ ਦਿਖਣ ਦੇ ਵਿੱਚ ਬਹੁਤ ਹੀ ਸੋਹਣੀ ਲੱਗਦੀ ਆ। ਇਹਦੇ ਵਿੱਚ ਮੈਂ ਪਾ ਦਿੱਤੇ ਆ 3 ਚਮਚ ਜਿਹੜੇ ਉਹ ਕਤੀਰਾ ਗੂੰਦ ਦੇ, ਉਹਦੀ ਥੱਲੇ ਲੇਅਰ ਲਗਾ ਦਿੱਤੀ ਆ। ਉਹਦੇ ਉੱਤੇ ਪਾ ਦਿੱਤੇ ਆ 3 ਹੀ ਚਮਚ ਜਿਹੜੇ ਉਹ ਚੀਆ ਸੀਡਸ ਦੇ। ਤੁਸੀਂ ਚੀਆ ਸੀਡ ਥੱਲੇ ਵੀ ਪਾ ਸਕਦੇ ਹੋ, ਕਤੀਰਾ ਗੂੰਦ ਉੱਤੇ ਵੀ ਪਾ ਸਕਦੇ ਹੋ, ਐਜ਼ you ਵਿਸ਼। ਹੁਣ ਇਹਦੇ ਉੱਤੇ ਪਾ ਦਿੱਤਾ ਆ ਦਹੀਂ। ਇਹ ਦਹੀਂ ਜਿਹੜਾ ਆ, ਇਹ ਮੈਂ ਫਰਿੱਜ ਵਿੱਚ ਰੱਖਿਆ ਹੋਇਆ ਸੀਗਾ, ਠੰਡਾ ਦਹੀਂ ਆ। ਤੇ ਇਹਦੇ ਮੈਂ ਜਿੰਨਾ ਤੁਹਾਡਾ ਇੱਛਾ ਉਨੀ ਤੁਸੀਂ ਲੈ ਸਕਦੇ ਹੋ। ਮੈਂ ਵੱਡੇ 3 ਚਮਚ ਜਿਹੜੇ ਆ ਉਹ ਦਹੀਂ ਦੇ ਲੈ ਲਏ ਆ। ਉਹਦੇ ਉੱਤੇ ਮੈਂ ਪਾ ਦਿੱਤਾ ਆ ਮੈਂਗੋ ਵਾਲਾ ਸ਼ਰਬਤ। ਇਹ ਜਿਹੜਾ ਆ ਟੋਟਲੀ ਆਪਸ਼ਨਲ ਆ, ਜੇ ਤੁਸੀਂ ਨਹੀਂ ਪਸੰਦ ਕਰਦੇ ਤੇ ਤੁਸੀਂ ਰਹਿਣ ਦਿਓ। ਮੇਰੇ ਕੋਲ ਹੈਗਾ ਸੀਗਾ, ਸੋ ਮੈਂ ਪਾ ਦਿੱਤਾ। ਤੇ ਇਸ ਤੋਂ ਬਾਅਦ ਇਹਦੇ ਉੱਤੇ ਪਾ ਦਿੱਤੇ ਆ ਅੰਬ, ਕਿਉਂਕਿ ਅੱਜ ਕੱਲ੍ਹ ਅੰਬਾਂ ਦਾ ਸੀਜ਼ਨ ਆ। ਤੇ ਫਿਰ ਮੈਂ ਛੋਟੇ ਛੋਟੇ ਪੀਸਿਸ ਵਿੱਚ ਜਿਹੜੇ ਕੱਟ ਕੇ ਇਹਦੇ ਉੱਤੇ ਅੰਬ ਪਾ ਦਿੱਤੇ ਆ। ਤੇ ਇਹਦੇ ਜਿਹੜੇ ਪੀਸ ਆ ਛੋਟੇ ਛੋਟੇ ਕਰਨੇ ਆ, ਪਿਊਰੀ ਬਣਾ ਕੇ ਨਹੀਂ ਪਾਉਣੇ, ਇਸ ਤਰ੍ਹਾਂ ਹੀ ਛੋਟੇ ਛੋਟੇ ਜਿਹੜੇ ਚੰਕਸ ਜਿਹੜੇ ਆ ਉਹ ਕੱਟ ਕੇ ਇਹਦੇ ਉੱਤੇ ਪਾਉਣੇ ਆ। ਸੋ ਮੇਰਾ ਜਿਹੜਾ ਗਲਾਸ ਆ ਉਹ ਬਣ ਕੇ ਤਿਆਰ ਹੋ ਗਿਆ ਆ। ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ ਨਾ। ਤੇ ਇਹ ਜਿੰਨਾ ਹੀ ਸੋਹਣਾ ਸੀ ਨਾ, ਓਨਾ ਹੀ ਟੇਸਟੀ ਆ, ਬਹੁਤ ਹੀ ਟੇਸਟੀ ਆ। ਅਗਰ ਤੁਸੀਂ ਸਿੰਪਲ ਦਹੀਂ ਨਹੀਂ ਖਾਣਾ ਚਾਹੁੰਦੇ ਤੇ ਤੁਸੀਂ ਜਿਹੜਾ ਹੈ ਇਸ ਤਰ੍ਹਾਂ ਵੀ ਇਹਨੂੰ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਟੇਸਟੀ ਸੀਗਾ ਔਰ ਮੈਂ ਬਹੁਤ ਹੀ ਇੰਜੋਏ ਕੀਤਾ। ਮਤਲਬ ਕਿ ਇਹਦਾ ਇੱਕ ਟੇਸਟ ਜਿਹੜਾ ਵੱਖਰਾ ਜਿਹਾ ਸੀ, ਕੋਈ ਇਹਦੇ ਵਿੱਚ ਖੰਡ ਨਹੀਂ ਪਾਈ, ਮਤਲਬ ਕਿ ਅੰਬ ਹੀ ਇੰਨੇ ਮਿੱਠੇ ਸੀ ਨਾ ਕਿ ਜਦੋਂ ਦਹੀਂ ਵਿੱਚ ਮਿਕਸ ਹੁੰਦੇ ਸੀ ਨਾ, ਬਹੁਤ ਹੀ ਵਧੀਆ ਟੇਸਟ ਆਉਂਦਾ ਸੀਗਾ। ਫਿਰ ਦੂਸਰਾ ਗਲਾਸ ਜਿਹੜਾ ਹੈ ਮੈਂ ਆਪਣੇ ਬੇਟੇ ਵਾਸਤੇ ਤਿਆਰ ਕੀਤਾ ਤੇ ਉਹਦੇ ਵਿੱਚ ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਵੀ ਪਾ ਦਿੱਤੇ। ਤੁਸੀਂ ਆਪਣੀ ਇੱਛਾ ਦੇ ਨਾਲ ਇਹਦੇ ਉੱਤੇ ਜਿਹੜੇ ਕਿਸੇ ਵੀ ਚੀਜ਼ ਦੀ ਟੌਪਿੰਗ ਵਗੈਰਾ ਉਹ ਕਰ ਸਕਦੇ ਹੋ। ਬਹੁਤ ਹੀ ਵਧੀਆ ਜਿਹੜੀ ਇਹ ਰੈਸਪੀ ਆ, ਬਹੁਤ ਹੀ ਟੇਸਟੀ ਆ ਤੇ ਮੇਰੇ ਬੇਟੇ ਨੂੰ ਵੀ ਇਹ ਬਹੁਤ ਪਸੰਦ ਆਈ। ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿ ਕਿਵੇਂ ਦੀ ਲੱਗੀ। ਮਿਲਦੇ ਆ ਨੈਕਸਟ ਵਲੌਗ ਵਿੱਚ। ਸਤਿ ਸ਼੍ਰੀ ਅਕਾਲ।